ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਸਭ ਤੋਂ ਚੰਗੇ ਦੋਸਤ PM ਮੋਦੀ ਨਾਲ ਗੱਲ ਕਰਾਂਗਾ, ਟੈਰਿਫ ਵਿਵਾਦ ਵਿਚਾਲੇ ਬੋਲੇ ਟਰੰਪ, ਸਫਲ ਹੋਵੇਗੀ ਟ੍ਰੇਡ ਵਾਰਤਾ। ਸੀਪੀ ਰਾਧਾਕ੍ਰਿਸ਼ਨਨ ਬਣੇ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ, ਇੱਕ ਸੌ ਬਵੰਜਾ ਵੋਟਾਂ ਨਾਲ ਹਾਸਲ ਕੀਤੀ ਜਿੱਤ। ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬ ਲਈ ਸੋਲਾਂ ਸੌ ਕਰੋੜ ਦਾ ਰਾਹਤ ਪੈਕੇਜ ਐਲਾਨਿਆ। ਨੇਪਾਲੀ ਫੌਜ ਨੇ ਦੇਸ਼ ਭਰ ਵਿੱਚ ਪਾਬੰਦੀਆਂ ਅਤੇ ਕਰਫਿਊ ਕੀਤਾ ਲਾਗੂ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਹੜ੍ਹਾਂ ਸੰਬੰਧੀ ਤੇਰਾਂ ਸਤੰਬਰ ਨੂੰ ਸੱਦੀ ਵਿਸ਼ੇਸ਼ ਇਕੱਤਰਤਾ। ਅਤੇ ਹੁਣ ਖਬਰਾਂ ਵਿਸਥਾਰ ਨਾਲ। Bharat America trade deal negotiation ਅਤੇ ਵਿਵਾਦ ਵਿਚਾਲੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਉਹਨਾਂ ਨੂੰ ਪੂਰਾ ਵਿਸ਼ਵਾਸ ਹੈ ਕਿ ਵਾਸ਼ਿੰਗਟਨ ਤੇ ਦਿੱਲੀ ਵਿੱਚ ਚੱਲ ਰਹੀ ਗੱਲਬਾਤ ਜਲਦ ਕਿਸੇ ਬਿਹਤਰ ਨਤੀਜੇ ਤੇ ਪਹੁੰਚੇਗੀ। ਟਰੰਪ ਨੇ ਕਿਹਾ ਹੈ ਕਿ ਉਹ ਸਾਰੇ ਤਰ੍ਹਾਂ ਦੇ ਟ੍ਰੇਡ ਬੈਰੀਅਰ ਖਤਮ ਕਰਨ ਲਈ ਆਉਣ ਵਾਲੇ ਹਫ਼ਤਿਆਂ ਵਿੱਚ ਪ੍ਰਧਾਨ ਮੰਤਰੀ ਮੋਦੀ ਨਾਲ ਗੱਲਬਾਤ ਕਰਨਗੇ। ਟਰੰਪ ਨੇ ਪੋਸਟ ਵਿੱਚ ਲਿਖਿਆ, ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਭਾਰਤ ਤੇ ਅਮਰੀਕਾ ਦੋਵੇਂ ਦੇਸ਼ਾਂ ਵਿੱਚ ਟ੍ਰੇਡ ਬੈਰੀਅਰ ਨੂੰ ਦੂਰ ਕਰਨ ਲਈ ਗੱਲਬਾਤ ਜਾਰੀ ਹੈ। ਆਉਣ ਵਾਲੇ ਹਫ਼ਤਿਆਂ ਵਿੱਚ ਮੈਂ ਆਪਣੇ ਬਹੁਤ ਚੰਗੇ ਦੋਸਤ PM ਮੋਦੀ ਨਾਲ ਗੱਲ ਲਈ ਉਤਸੁਕ ਹਾਂ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਦੋਵੇਂ ਦੇਸ਼ਾਂ ਲਈ ਇੱਕ ਸਫਲ ਨਤੀਜੇ ਤੇ ਪਹੁੰਚਣ ਵਿੱਚ ਕੋਈ ਦਿੱਕਤ ਨਹੀਂ ਆਏਗੀ। ਉਧਰ ਐਨਡੀਏ ਉਮੀਦਵਾਰ ਅਤੇ ਮਹਾਰਾਸ਼ਟਰ ਦੇ ਸਾਬਕਾ ਰਾਜਪਾਲ ਸੀਪੀ ਰਾਧਾਕ੍ਰਿਸ਼ਨਨ ਨੂੰ ਭਾਰਤ ਦਾ ਨਵਾਂ ਉਪ ਰਾਸ਼ਟਰਪਤੀ ਚੁਣਿਆ ਗਿਆ ਹੈ। ਜੀ ਹਾਂ, ਉਹ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਬਣ ਗਏ ਨੇ। ਉਹਨਾਂ ਨੇ ਇੱਕ ਸੌ ਬਵੰਜਾ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਰਾਜ ਸਭਾ ਦੇ ਸਕੱਤਰ ਜਨਰਲ ਪੀਸੀ ਮੋਦੀ ਨੇ ਕਿਹਾ ਕਿ ਉਹਨਾਂ ਨੂੰ ਚਾਰ ਸੌ ਬਵੰਜਾ ਪਹਿਲੀ ਪਸੰਦ ਦੀਆਂ ਵੋਟਾਂ ਮਿਲੀਆਂ। ਵਿਰੋਧੀ ਉਮੀਦਵਾਰ ਜਸਟਿਸ ਸੁਦਰਸ਼ਨ ਰੈਡੀ ਨੂੰ ਤਿੰਨ ਸੌ ਪਹਿਲੀ ਪਸੰਦ ਦੀਆਂ ਵੋਟਾਂ ਮਿਲੀਆਂ, ਜਿਸ ਤਰ੍ਹਾਂ ਰਾਧਾਕ੍ਰਿਸ਼ਨਨ ਦੀ ਜਿੱਤ ਸਪਸ਼ਟ ਫਰਕ ਨਾਲ ਪੱਕੀ ਹੋ ਗਈ। ਰਾਧਾਕ੍ਰਿਸ਼ਨਨ ਦੀ ਨਾਮਜ਼ਦਗੀ ਤੋਂ ਬਾਅਦ ਐਨਡੀਏ ਕੈਂਪ ਨੂੰ ਉੱਪਰ ਮੰਨਿਆ ਜਾ ਰਿਹਾ ਸੀ। ਉਹਨਾਂ ਦੀ ਚੋਣ ਦੇ ਨਾਲ ਉਹ ਹੁਣ ਰਾਜ ਸਭਾ ਚੇਅਰਮੈਨ ਦੇ ਅਹੁਦੇ ਦੀ ਜ਼ਿੰਮੇਵਾਰੀ ਵੀ ਸੰਭਾਲਣਗੇ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦਾ ਦੌਰਾ ਕਰਦਿਆਂ ਜਿੱਥੇ ਸੂਬੇ ਲਈ ਸੋਲਾਂ ਸੌ ਕਰੋੜ ਰੁਪਏ ਦੀ ਵਿੱਤੀ ਮਦਦ ਦਾ ਐਲਾਨ ਕੀਤਾ, ਸ਼੍ਰੀ ਮੋਦੀ ਹਿਮਾਚਲ ਮਗਰੋਂ ਪੰਜਾਬ ਦੇ ਗੁਰਦਾਸਪੁਰ 'ਚ ਸਥਿਤ ਤਿਬੜੀ ਕੈਂਟ ਪਹੁੰਚੇ। ਉਹਨਾਂ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਲਈ ਸੋਲਾਂ ਸੌ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ, ਜੋ ਸੂਬੇ ਕੋਲ ਮੌਜੂਦ ਇਸ ਦੇ ਬਾਰਾਂ ਹਜ਼ਾਰ ਕਰੋੜ ਰੁਪਏ ਤੋਂ ਇਲਾਵਾ ਹੋਵੇਗੀ। ਇਸ ਦੌਰਾਨ ਉਹਨਾਂ ਮ੍ਰਿਤਕਾਂ ਦੇ ਵਾਰਸਾਂ ਲਈ ਦੋ ਦੋ ਲੱਖ ਰੁਪਏ ਦੇਣ ਤੋਂ ਇਲਾਵਾ ਗੰਭੀਰ ਜ਼ਖਮੀਆਂ ਦੇ ਲਈ ਪੰਜਾਹ ਹਜ਼ਾਰ ਰੁਪਏ ਦੇਣ ਦਾ ਐਲਾਨ ਕੀਤਾ। ਉਧਰ ਵਿਰੋਧੀ ਧਿਰ ਤੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਐਲਾਨੇ ਪੈਕੇਜ ਨੂੰ ਬੇਰਹਿਮ ਮਜ਼ਾਕ ਕਰਾਰ ਦਿੱਤਾ।
ਉਧਰ ਹਿਮਾਚਲ ਨੂੰ ਵੀ ਪੰਦਰਾਂ ਸੌ ਕਰੋੜ ਰੁਪਏ ਦੀ ਮਦਦ ਮਿਲੇਗੀ। PM ਮੋਦੀ ਵੱਲੋਂ ਸਪੈਸ਼ਲ ਪੈਕੇਜ ਦਾ ਐਲਾਨ ਕੀਤਾ ਗਿਆ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang Tv ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਨੇਪਾਲੀ ਫੌਜ ਨੇ ਅੱਜ ਯਾਨੀ ਕਿ ਬੁੱਧਵਾਰ ਨੂੰ ਸਵੇਰ ਤੋਂ ਸ਼ਾਮ ਪੰਜ ਵਜੇ ਤੱਕ ਦੇਸ਼ ਵਿਆਪੀ ਪਾਬੰਦੀਆਂ ਲਾਗੂ ਕੀਤੀਆਂ ਨੇ, ਜਿਸ ਵਿੱਚ ਅਗਲੇ ਦਿਨ ਸਵੇਰੇ ਛੇ ਵਜੇ ਤੱਕ ਕਰਫਿਊ ਲਗਾ ਦਿੱਤਾ ਗਿਆ ਤਾਂ ਜੋ ਪ੍ਰਦਰਸ਼ਨ ਦੇ ਨਾਮ ਤੇ ਹੋਣ ਵਾਲੀ ਕਿਸੇ ਵੀ ਸੰਭਾਵਿਤ ਹਿੰਸਾ ਨੂੰ ਰੋਕਿਆ ਜਾ ਸਕੇ। ਇੱਕ ਬਿਆਨ ਵਿੱਚ ਫੌਜ ਨੇ ਚੇਤਾਵਨੀ ਦਿੱਤੀ ਕਿ ਇਸ ਸਮੇਂ ਦੌਰਾਨ ਵਿਅਕਤੀਆਂ ਤੇ ਜਾਇਦਾਦ ਨੂੰ ਨਿਸ਼ਾਨਾ ਬਣਾਉਣ ਵਾਲੇ ਕਿਸੇ ਵੀ ਤਰ੍ਹਾਂ ਦੇ ਪ੍ਰਦਰਸ਼ਨ, ਭੰਨ ਤੋੜ, ਆਗਜ਼ਨੀ ਜਾਂ ਹਮਲਿਆਂ ਨੂੰ ਅਪਰਾਧਿਕ ਗਤੀਵਿਧੀ ਮੰਨਿਆ ਜਾਵੇਗਾ ਤੇ ਉਸੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਹੜ੍ਹਾਂ ਸੰਬੰਧੀ ਤੇਰਾਂ ਸਤੰਬਰ ਨੂੰ ਵਿਸ਼ੇਸ਼ ਇਕੱਤਰਤਾ ਸੱਦੀ ਹੈ। ਹੜ੍ਹਾਂ ਦੌਰਾਨ ਰਾਹਤ ਕਾਰਜ ਤੇ ਸੇਵਾਵਾਂ ਨਿਭਾ ਰਹੀਆਂ ਸਿੱਖ ਜਥੇਬੰਦੀਆਂ, ਸੰਸਥਾਵਾਂ, ਸ਼ਖਸੀਅਤਾਂ, ਪੰਜਾਬੀ ਅਦਾਕਾਰਾਂ, ਕਲਾਕਾਰਾਂ ਤੇ ਗਾਇਕਾਂ ਦੀ ਤੇਰਾਂ ਸਤੰਬਰ ਨੂੰ ਵਿਸ਼ੇਸ਼ ਇਕੱਤਰਤਾ ਸੱਦੀ ਗਈ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਨੁਸਾਰ ਸੇਵਾਵਾਂ ਕਰ ਰਹੀਆਂ ਸੰਸਥਾਵਾਂ ਨੂੰ ਸੰਗਠਿਤ ਹੋ ਕੇ ਸਾਰਥਿਕ ਢੰਗ ਨਾਲ ਰਾਹਤ ਸਮੱਗਰੀ ਦੀ ਵੰਡ ਕਰਨ ਅਤੇ ਲੰਬੇ ਸਮੇਂ ਤੱਕ ਸੇਵਾਵਾਂ ਜਾਰੀ ਰੱਖਣ ਦੇ ਹਿਸਾਬ ਨਾਲ ਕਾਰਜ ਕਰਨ ਦੀ ਜ਼ਰੂਰਤ ਹੈ। ਦੱਸ ਦਈਏ ਕਿ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਅਜੇ ਵੀ ਪੂਰੀ ਤਰ੍ਹਾਂ ਕਾਬੂ ਵਿੱਚ ਨਹੀਂ ਹੈ। ਉਧਰ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਮੂਲਾ ਸਨੀਆਂ ਦੇ ਨਜ਼ਦੀਕ ਇੱਕ ਮੋਟਰਸਾਈਕਲ ਅਤੇ ਟਰੱਕ ਦਰਮਿਆਨ ਵਾਪਰੇ ਭਿਆਨਕ ਸੜਕੀ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਣ ਤੇ ਇੱਕ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਫਤਿਹਗੜ੍ਹ ਚੂੜੀਆਂ ਦੇ ਵਾਸੀ ਸਾਹਿਲ ਅਤੇ ਜੋਨ ਮਸੀਹ ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਆ ਰਹੇ ਸਨ ਤਾਂ ਇੱਕ ਤੇਜ਼ ਰਫ਼ਤਾਰ ਲੋਡਡ ਟਰੱਕ ਵੱਲੋਂ ਮੋਟਰਸਾਈਕਲ ਨੂੰ ਸਾਈਡ ਮਾਰੀ ਗਈ, ਜਿਸ ਦੇ ਨਾਲ ਮੋਟਰਸਾਈਕਲ ਸਵਾਰ ਟਰੱਕ ਵਾਲੇ ਪਾਸੇ ਡਿੱਗ ਪਏ ਤੇ ਟਰੱਕ ਹੇਠਾਂ ਆਉਣ ਨਾਲ ਦੋਵੇਂ ਨੌਜਵਾਨ ਬੁਰੀ ਤਰ੍ਹਾਂ ਕੁਚਲੇ ਗਏ ਤੇ ਸਾਹਿਲ ਮਸੀਹ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਜੋਨ ਮਸੀਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਬਟਾਲਾ ਹਸਪਤਾਲ ਲਿਜਾਂਦਾ ਗਿਆ, ਜਿਸ ਦੀ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਉਧਰ ਰਾਵੀ ਦਰਿਆ ਵਿੱਚ ਆਏ ਹੜ੍ਹ ਕਾਰਨ ਜਿੱਥੇ ਲੱਖਾਂ ਏਕੜ ਝੋਨਾ, ਕਮਾਦ, ਪਸ਼ੂਆਂ ਦਾ ਚਾਰਾ ਤੇ ਹੋਰ ਫਸਲਾਂ ਬਰਬਾਦ ਹੋਈਆਂ ਨੇ, ਉੱਥੇ ਹੀ ਗੁਰਦਾਸਪੁਰ ਦੇ ਪਿੰਡ ਰੱਤਾ ਦੇ ਸਰਕਾਰੀ ਸਕੂਲ ਦੇ ਹਾਲਾਤ ਇੰਨੇ ਮਾੜੇ ਨੇ ਕਿ ਉੱਥੇ ਆਮ ਬੰਦੇ ਦਾ ਖਲੋਣਾ ਵੀ ਮੁਸ਼ਕਿਲ ਹੋਇਆ ਪਿਆ। ਤੇ ਅੱਜ ਜਦੋਂ ਸਾਡੇ ਪੱਤਰਕਾਰ ਵੱਲੋਂ ਇਸ ਸਕੂਲ ਦਾ ਦੌਰਾ ਕੀਤਾ ਗਿਆ ਤਾਂ ਸਕੂਲ ਵਿੱਚ ਪਿਆ ਮਿਡ ਡੇ ਮੀਲ ਦਾ ਰਾਸ਼ਨ ਖਰਾਬ ਹੋ ਚੁੱਕਿਆ ਸੀ ਤੇ ਉੱਥੇ ਹੀ ਕਲਾਸਰੂਮਸ ਵਿੱਚ ਪਿਆ ਫਰਨੀਚਰ, ਕੰਪਿਊਟਰ ਲੈਬ, ਲਾਇਬ੍ਰੇਰੀ ਅਤੇ ਹੋਰ ਕੀਮਤੀ ਸਮਾਨ ਬਰਬਾਦ ਹੋ ਚੁੱਕਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਦੇ ਅਧਿਆਪਕ ਸਾਹਿਬਾਨਾਂ ਨੇ ਕਿਹਾ ਕਿ ਇਸ ਸੰਬੰਧੀ ਉਹਨਾਂ ਨੇ ਆਪਣੇ ਉੱਚ ਅਧਿਕਾਰੀਆਂ ਨੂੰ ਜਾਣੂ ਕਰਵਾ ਦਿੱਤਾ ਹੈ। ਉਹਨਾਂ ਦੱਸਿਆ ਕਿ ਇਸ ਸਕੂਲ ਦੀ ਸਾਫ਼ ਸਫਾਈ ਤੇ ਕਰੀਬ ਘੱਟੋ ਘੱਟ ਪੰਦਰਾਂ ਦਿਨਾਂ ਦਾ ਸਮਾਂ ਲੱਗੇਗਾ ਤੇ ਇਸ ਲਈ ਸਰਕਾਰ ਨੂੰ ਚਾਹੀਦਾ ਹੈ ਕਿ ਬੱਚਿਆਂ ਦੀ ਸਿਹਤ ਅਤੇ ਪੜ੍ਹਾਈ ਦਾ ਖਿਆਲ ਰੱਖਦੇ ਹੋਏ ਸਕੂਲ ਕੁਝ ਦਿਨਾਂ ਦੇ ਲਈ ਕਿਸੇ ਹੋਰ ਸੈਂਟਰ ਦੇ ਵਿੱਚ ਸ਼ਿਫਟ ਕੀਤਾ ਜਾਵੇ।
ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੀ ਅੱਜ ਅਸੀਂ ਆਪਣੇ ਸਰਕਾਰੀ ਹਾਈ ਸਕੂਲ ਰੱਤਾ ਦਾ ਬਲਾਕ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ ਵਿੱਚ ਆਏ ਹਾਂ। ਅ, ਹਾਲਾਤ ਕਿਉਂਕਿ ਇਹ ਮੇਨ ਇਲਾਕਾ ਆ ਜਿਹੜਾ ਹੜ੍ਹਾਂ ਦੇ ਪ੍ਰਭਾਵ ਹੇਠ ਆ। ਇਹ ਇੱਕ ਤਰ੍ਹਾਂ ਦਾ ਗੜ੍ਹ ਸੀਗਾ ਜਿੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਸਾਰੇ ਘਰਾਂ ਦੇ ਵਿੱਚ, ਸਾਡੇ ਸਕੂਲ 'ਚ ਵੀ ਚਾਰ ਚਾਰ ਪੰਜ ਪੰਜ ਫੁੱਟ ਤੱਕ ਜਿਹੜਾ ਪਾਣੀ ਆ ਉਹ ਆਇਆ ਹੋਇਆ ਸੀਗਾ। ਜੇ ਅਸੀਂ ਸ਼ੁਰੂ ਤੋਂ ਆਏ ਆ ਪਹਿਲਾਂ ਰਸਤੇ ਤੇ ਤੇ ਗੱਡੀਆਂ ਵਗੈਰਾ ਲੰਘਣ ਦਾ ਵੀ ਕੋਈ ਹੈ ਨਹੀਂ ਸੀਗਾ, ਕਿਉਂਕਿ ਸੜਕਾਂ ਤੇ ਅਜੇ ਵੀ ਪਾਣੀ ਜਿਹੜਾ ਇੱਕ ਇੱਕ ਦੋ ਦੋ ਫੁੱਟ ਜਿਹੜਾ ਪਾਣੀ, ਮੇਨ ਜਿਹੜੀ ਸੜਕ ਸਾਡੀ ਇੱਧਰ ਨੂੰ ਆਉਂਦੀ ਆ ਅ, ਫਤਿਹਗੜ੍ਹ ਚੂੜੀਆਂ ਤੋਂ ਰੱਤਾ ਰੱਤੇ ਅਬਦਾਲ ਨੂੰ, ਉੱਥੇ ਪਾਣੀ ਸੀਗਾ, ਟੋਏ ਪਏ ਹੋਏ ਨੇ ਬਹੁਤ ਵੱਡੇ ਵੱਡੇ। ਬੜੀ ਮੁਸ਼ਕਲ ਦੇ ਨਾਲ ਅਸੀਂ ਕਿਸੇ ਬਾਈਕ ਦਾ ਆਸਰਾ ਲੈ ਕੇ ਤੇ ਉਹਦੇ ਨਾਲ ਅਸੀਂ ਆਪਣੇ ਸਕੂਲ ਤੱਕ ਪਹੁੰਚ ਕੀਤੀ ਹੈ। ਸਕੂਲੇ ਆਏ ਆ, ਸਕੂਲ ਦੇ ਹਾਲਾਤ ਬਹੁਤ ਖਰਾਬ ਨੇ। ਇੱਥੇ ਬਹੁਤ ਜ਼ਿਆਦਾ ਬਦਬੂ ਜਿਹੜੀ ਆ ਉਹ ਭਰੀ ਹੋਈ ਆ, ਇੱਕ ਤਰ੍ਹਾਂ ਦਾ ਕਿਸੇ ਗੰਭੀਰ ਬਿਮਾਰੀ ਨੂੰ ਸੰਕੇਤ ਦੇ ਰਹੀ ਹੈ। ਬੱਚਿਆਂ ਦਾ ਤਾਂ ਆਉਣਾ ਅਜੇ ਪੋਸੀਬਲ ਹੀ ਨਹੀਂ ਹੈ, ਕਿਉਂਕਿ ਬੱਚਿਆਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੈ ਉਹ ਨਹੀਂ ਕੀਤਾ ਜਾ ਸਕਦਾ। ਅ, ਬਹੁਤ ਜ਼ਿਆਦਾ ਸਫਾਈ ਦੀ ਜ਼ਰੂਰਤ ਹੈ। ਲਗਭਗ ਅਜੇ ਕੋਈ ਅੱਠ ਦਸ ਦਿਨ ਦੇ ਜਿਹੜਾ ਸਮਾਂ ਜਿਹੜਾ ਇਹਨੂੰ ਲੱਗੇਗਾ, ਜਿਹਦੇ ਦੇ ਵਿੱਚ ਜਦ ਤੱਕ ਇਹ ਸਾਰੀ ਸਫਾਈ ਨਹੀਂ ਹੁੰਦੀ, ਥਾਂ ਸੁੱਕਦਾ ਨਹੀਂ ਹੈ, ਬਦਬੂ ਨਹੀਂ ਹੁੰਦੀ ਹੈ। ਸਟਰਲਾਈਜ਼ ਜਿਹੜਾ ਕਰਨਾ ਇਹਨੂੰ ਬਹੁਤ ਜ਼ਰੂਰੀ ਆ। ਅ, ਅਸੀਂ ਆਏ ਸੀਗੇ ਤੇ ਆਉਂਦਿਆਂ ਹੀ ਸਾਡੇ ਸਟਾਫ ਨੇ ਦੇਖਿਆ ਕਿ ਅ, ਜਿਹੜਾ ਸਾਡਾ ਮੇਨ ਦਫ਼ਤਰ ਸੀਗਾ ਉਹਦੇ ਦਰਵਾਜ਼ੇ ਅੱਗੇ ਇੱਕ ਸੱਪ ਬੈਠਾ ਹੋਇਆ ਸੀਗਾ ਜੋ ਕਿ ਜਿੰਦਾ ਸੀਗਾ। ਜਦੋਂ ਅਸੀਂ ਆ ਕੇ ਪਹਿਲਾਂ ਡਰ ਗਏ ਇੱਕਦਮ, ਕੀ ਕਰੀਏ, ਫਿਰ ਅਸੀਂ ਕੋਈ ਲੰਬੇ ਸੋਟੇ ਲੈ ਕੇ ਤੇ ਕਿਸੇ ਤਰੀਕੇ ਦੇ ਨਾਲ ਡਰਾ ਕੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਉੱਥੇ ਕੱਢਿਆ। ਇਹ ਸੱਪ ਵੀ ਬਹੁਤ ਜ਼ਿਆਦਾ ਸਾਡੇ ਇੱਥੇ ਜਿਹੜੇ ਨੇ, ਕਿਉਂਕਿ ਸਾਡਾ ਸਕੂਲ ਜਿਹੜਾ ਮੇਨ ਖੇਤਾਂ ਦੇ ਵਿੱਚ ਆ, ਪੈਲੀਆਂ ਦੇ ਵਿੱਚ ਆ, ਜਿਹਦਾ ਕਰਕੇ ਅ, ਸੱਪ ਵਗੈਰਾ ਵੀ ਇੱਥੇ ਆ ਜਾਂਦੇ ਨੇ, ਕਿਉਂਕਿ ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਰਿਹਾ ਆ, ਗਾਰ ਬਹੁਤ ਜ਼ਿਆਦਾ ਜਮ੍ਹਾਂ ਹੋਈ ਆ। ਮਿਡ ਡੇ ਮੀਲ ਦਾ ਸਾਡਾ ਸਾਰਾ ਰਾਸ਼ਨ ਜਿਹੜਾ ਉਹ ਖਰਾਬ ਹੋ ਚੁੱਕਾ ਆ ਪਾਣੀ ਦੇ ਨਾਲ। ਸਾਡਾ ਜਿਹੜਾ ਸਮਰਸੀਬਲ ਬੋਟ ਸੀਗਾ ਉਹ ਵੀ ਜਿਹੜਾ ਗਾਰ ਦੇ ਨਾਲ ਬੈਠ ਚੁੱਕਾ ਆ। ਜਨਰੇਟਰ ਸਾਡਾ ਜਿਹੜਾ ਆ ਉਹ ਸਾਰਾ ਪਾਣੀ ਦੇ ਨਾਲ ਖਰਾਬ ਹੋ ਚੁੱਕਾ ਆ। ਬਿਜਲੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਅ, ਸੋ ਇਹ ਸਾਰੇ ਨੂੰ ਸਫਾਈ ਕਰਨ ਵਾਸਤੇ ਵੀ ਅਸੀਂ ਆਪਣਾ ਉੱਪਰ ਅ, ਸਾਡੇ ਜਿੰਨੇ ਵੀ ਹਾਇਰ ਅਥਾਰਟੀਜ਼ ਹੈਗੀਆਂ ਸੀ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈਗਾ ਕਿ ਸਕੂਲ ਦੇ ਹਾਲਾਤ ਸਾਡੇ ਕੀ ਨੇ, ਕੀ ਪੋਸਿਬਿਲਿਟੀਜ਼ ਹੋ ਸਕਦੀਆਂ ਨੇ ਬੱਚਿਆਂ ਵਾਸਤੇ ਜਾਂ ਟੀਚਰਸ ਵਾਸਤੇ, ਜਿਹਦੇ ਨਾਲ ਤਾਂ ਕਿ ਸਕੂਲ ਦਾ ਜਿਹੜਾ ਪ੍ਰਬੰਧ ਵੀ ਚੱਲੇ ਤਾਂ ਪਰ ਬੱਚਿਆਂ ਦਾ ਨੁਕਸਾਨ ਵੀ ਨਾ ਹੋਵੇ, ਕਿਉਂਕਿ ਬੱਚੇ ਫਿਲਹਾਲ ਅਜੇ ਇਸ ਸਕੂਲ ਦੇ ਵਿੱਚ ਆਉਣੇ ਬਹੁਤ ਮੁਸ਼ਕਲ ਨੇ। ਸੋ ਜੋ ਵੀ ਬਾਕੀ ਹਦਾਇਤਾਂ ਹੋਣਗੀਆਂ ਉਹਦਾ ਤਾਂ ਅਸੀਂ ਪਾਲਣ ਕਰਨਾ ਹੀ ਹੈ, ਪਾਲਣ ਕਰਾਂਗੇ।
ਬਾਕੀ ਸਕੂਲ ਦੇ ਅਜੇ ਇਹੀ ਆ ਕਿ ਸਭ ਤੋਂ ਪਹਿਲਾਂ ਜ਼ਿਆਦਾ ਜ਼ਰੂਰੀ ਹੈ ਕਿ ਇਹਦੇ ਵਿੱਚ ਸਫਾਈ ਹੋਵੇ, ਬਿਜਲੀ ਦਾ ਪ੍ਰਬੰਧ ਜਿਹੜਾ ਕਿਸੇ ਤਰੀਕੇ ਦੇ ਨਾਲ ਹੋਵੇ, ਤਾਂ ਕਿ ਸਕੂਲ ਦਾ ਜਿਹੜਾ ਸਾਰਾ ਜਿਹਦੇ 'ਚ ਕੋਈ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ, ਜੇ ਉਹ ਸਾਥ ਦੇਣ, ਜਾਂ ਪਿੰਡਾਂ ਦੇ ਸਰਪੰਚ ਸਾਹਿਬਾਨ ਨੂੰ, ਮਿਡ ਡੇ ਮੀਲ ਕਮੇਟੀ ਨੂੰ ਅਸੀਂ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਹੈ। ਉੱਪਰ ਡੀ ਓ ਸਾਹਿਬਾਨ ਨੂੰ ਵੀ ਅਸੀਂ ਜਿਹੜਾ ਇਨਫੋਰਮ ਕਰ ਦਿੱਤਾ ਹੈ ਮੈਡਮ ਨੇ। ਸੋ ਦੇਖੋ, ਇਹਦੇ ਵਾਸਤੇ ਮੇਨ ਚੀਜ਼ ਤਾਂ ਇਹੀ ਹੈ ਕਿ ਅਸੀਂ ਪਹਿਲਾਂ ਆਪਣੇ ਸਕੂਲ ਸਾਰੇ ਦੀ ਸਫਾਈ ਕਰਾਵਾਂਗੇ, ਉਹਦੇ ਬਾਅਦ ਦੇਖਾਂਗੇ ਜਦੋਂ ਬੱਚਿਆਂ ਲਈ ਉਚਿਤ ਪ੍ਰਬੰਧ ਹੋਵੇਗਾ, ਬੱਚਿਆਂ ਦੀ ਸੇਫਟੀ ਜਿਹੜੀ ਆ ਉਹ ਹੋਏਗੀ ਪੂਰੀ, ਕਿਉਂਕਿ ਬੱਚਿਆਂ ਦੀ ਸੇਫਟੀ ਦੇ ਨਾਲ ਖਿਲਵਾੜ ਨਹੀਂ ਕੀਤਾ ਜਾ ਸਕਦਾ।
ਸਰ, ਕਿਵੇਂ ਜਿਹੜਾ ਦਫ਼ਤਰੀ ਰਿਕਾਰਡ ਉਹ ਬਚ ਚੁੱਕਾ ਕਿ ਉਹ ਵੀ ਖਤਮ ਹੋ ਗਈ?
ਦਫ਼ਤਰੀ ਰਿਕਾਰਡ ਦੇਖੋ, ਜਿਹੜਾ ਜ਼ਰੂਰੀ ਰਿਕਾਰਡ ਸੀਗਾ ਉਹ ਅਸੀਂ ਜਦੋਂ ਸਾਨੂੰ ਹੜ੍ਹਾਂ ਦਾ ਸੰਕੇਤ ਮਿਲਿਆ ਸੀ ਉਸ ਟਾਈਮ ਤੇ ਪਾਣੀ ਜਿਹੜਾ ਆ ਚੁੱਕਾ ਸੀਗਾ। ਸੋ ਕਾਫੀ ਜਿਹੜਾ ਮੇਨ ਸਾਡਾ ਦਫ਼ਤਰੀ ਰਿਕਾਰਡ ਸੀਗਾ, ਜਿਸ ਤਰ੍ਹਾਂ ਸਾਡੀਆਂ ਸਰਵਿਸ ਬੁੱਕਾਂ ਹੋ ਗਈਆਂ ਜਾਂ ਹੋਰ ਜ਼ਰੂਰੀ ਜਿਹੜਾ ਦਫ਼ਤਰੀ ਰਿਕਾਰਡ ਸੀਗਾ, ਉਹ ਤਾਂ ਅਸੀਂ ਆਪਣੇ ਸਕੂਲ ਦੇ ਵਿੱਚੋਂ ਕੱਢ ਲਿਆ ਸੀਗਾ। ਪਰ ਫਿਰ ਵੀ ਸਾਰਾ ਰਿਕਾਰਡ ਜਿਹੜਾ ਉਹ ਕੱਢਣਾ ਪੋਸੀਬਲ ਨਹੀਂ ਸੀਗਾ। ਕਾਫੀ ਰਿਕਾਰਡ ਸਕੂਲ ਦੇ ਵਿੱਚ ਮੌਜੂਦ ਸੀਗਾ, ਜਿੰਨਾ ਮੌਜੂਦ ਸੀਗਾ, ਕਿਉਂਕਿ ਚਾਰ ਫੁੱਟ ਤੱਕ ਪਾਣੀ ਸੀਗਾ। ਥੱਲੜੇ ਜਿਹੜੇ ਦੋ ਖਾਨੇ ਹੁੰਦੇ ਅਲਮਾਰੀ ਦੇ ਅਸੀਂ ਕਹਿ ਸਕਦੇ ਹਾਂ, ਉਹਦੇ ਵਿੱਚ ਜਿੰਨਾ ਕੁ ਰਿਕਾਰਡ ਸੀਗਾ ਉਹ ਖਰਾਬ ਹੋ ਗਿਆ ਆ। ਇਹ ਅਜੇ ਹੁਣ ਅਸੀਂ ਸਾਰਾ ਮੁਆਇਨਾ ਕਰਾਂਗੇ ਕਿ ਉਹਦੇ ਵਿੱਚ ਕਿਹੜਾ ਕਿਹੜਾ ਰਿਕਾਰਡ ਜਿਹੜਾ ਜ਼ਰੂਰੀ ਜਾਂ ਗੈਰ ਜ਼ਰੂਰੀ ਰਿਕਾਰਡ ਜਿਹੜਾ ਕੁਛ ਸਾਡਾ ਖਰਾਬ ਹੋਇਆ ਆ, ਉਹਦੀ ਵੀ ਅਸੀਂ ਜੋ ਪੂਰੀ ਡਿਟੇਲ ਰਿਪੋਰਟ ਬਣਾ ਕੇ ਆਪਣੀ ਹਾਇਰ ਅਥਾਰਟੀ।
ਸਰ, ਹੁਣ ਤੱਕ ਕੋਈ ਉੱਚ ਅਧਿਕਾਰੀ ਤੁਹਾਡੇ ਡਿਪਾਰਟਮੈਂਟ ਦਾ ਆ ਕੇ ਮੌਕਾ ਦੇਖ ਕੇ ਗਿਆ?
ਅਜੇ ਤੱਕ ਤਾਂ ਵੈਸੇ ਮੌਕਾ ਦੇਖਣ ਨਹੀਂ ਆਏ, ਕਿਉਂਕਿ ਅਸੀਂ ਹੁਣ ਹੀ ਅਜੇ ਜਾਣਕਾਰੀ ਦਿੱਤੀ ਆ। ਹੁਣ ਹੋ ਸਕਦਾ ਹੈ ਹੋਰ ਥੋੜ੍ਹੀ ਦੇਰ ਤੱਕ ਕੋਈ ਨਾ ਕੋਈ ਉੱਚ ਅਧਿਕਾਰੀ ਜਿਹੜਾ ਆ ਕੇ ਇੱਥੇ ਵਿਜ਼ਿਟ ਕਰਨਗੇ, ਦੇਖਣਗੇ, ਕਿਉਂਕਿ ਮੌਕਾ ਦੇਖਣ ਦੇ ਬਾਅਦ ਹੀ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾ ਸਕਦੀ ਹੈ।
ਸਰ, ਸਰਕਾਰ ਨੇ ਕੋਈ ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਹੈ ਤੱਕ ਨਹੀਂ?
ਉਹਨਾਂ ਵੱਲੋਂ ਇਹੀ ਹਦਾਇਤਾਂ ਹੈਗੀਆਂ ਨੇ ਕਿ ਆਪਣੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਹੈਗੇ ਆ ਜਾਂ ਮਿਡ ਡੇ ਮੀਲ ਦੇ ਕਮੇਟੀ ਹੈਗੀ ਆ, ਉਹਨਾਂ ਦੇ ਨਾਲ ਤਾਲਮੇਲ ਕਰਕੇ ਕਿਸੇ ਤਰੀਕੇ ਦੇ ਨਾਲ ਜਿਹੜੀ ਆ ਉਹ ਸਫਾਈ ਆ ਉਹ ਕੀਤੀ ਜਾਵੇ।
ਮੇਰਾ ਨਾਮ ਕੁਲਦੀਪ ਸਿੰਘ, ਕੰਪਿਊਟਰ ਅਧਿਆਪਕ, ਸਰਕਾਰੀ ਹਾਈ ਸਕੂਲ ਰੱਤਾ ਅਬਦਾਲ, ਬਲਾਕ ਡੇਰਾ ਬਾਬਾ ਨਾਨਕ, ਗੁਰਦਾਸਪੁਰ। ਤੇ ਜਿਵੇਂ ਅਹ, ਭਾਰੀ ਬਾਰਿਸ਼ ਤੇ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲਗਭਗ ਸਾਰੇ ਹੀ ਕਮਰਿਆਂ 'ਚ ਗਾਰ ਜੰਮਣ ਕਰਕੇ ਇਸ ਟਾਈਮ ਤੇ ਬੱਚਿਆਂ ਨੂੰ ਬੁਲਾਉਣਾ, ਪੜ੍ਹਾਉਣਾ ਬੜਾ ਮੁਸ਼ਕਲ ਹੈ, ਕਿਉਂਕਿ ਲਗਭਗ ਸਾਰੀਆਂ ਹੀ ਛੱਤਾਂ ਤੋਂ ਪਾਣੀ ਜਿਹੜਾ ਉਹ ਰਿਸ ਰਿਹਾ। ਸਾਡਾ ਗਰਾਊਂਡ ਗਰਾਊਂਡ ਸਾਰੀ ਪਾਣੀ ਨਾਲ ਭਰੀ ਹੈ ਤੇ ਜਿਹੜੀ ਚਾਰ ਦੀਵਾਰੀ ਦੇ ਦੋ ਹਿੱਸੇ ਗਿਰ ਚੁੱਕੇ ਨੇ। ਜਨਰੇਟਰ ਸਾਡਾ ਖਰਾਬ ਹੈ, ਪਾਣੀ ਦਾ ਪ੍ਰਬੰਧ ਨਹੀਂ ਕੋਈ। ਉਹਦਾ ਬਹੁਤ ਜ਼ਰੂਰੀ ਹੈ, ਪਾਣੀ ਦਾ ਪ੍ਰਬੰਧ ਸਾਡੇ ਕੋਲ ਹੋਏਗਾ ਤੇ ਫਿਰ ਸਾਫ ਸਫਾਈ ਦਾ ਜਿਹੜਾ ਕੰਮ ਜਿਹੜਾ ਉਚਿਤ ਸ਼ੁਰੂ ਹੋ ਸਕਦਾ। ਬਾਥਰੂਮ ਜਿਹੜੇ ਬੱਚਿਆਂ ਦੇ ਸੀ ਉਹ ਵੀ ਬਲੌਕ ਹੋਏ ਪਏ ਨੇ ਤੇ ਇਸ ਤੋਂ ਇਲਾਵਾ ਜਨਰੇਟਰ, ਬਾਥਰੂਮ, ਇਹ ਸਭ ਕੰਮ ਜਿਹੜਾ ਹੈ ਕੁਝ ਸਮਾਂ ਜਿਹੜਾ ਲੱਗੇਗਾ ਜ਼ਰੂਰ, ਤਾਂ ਕਿ ਅਸੀਂ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਦੁਬਾਰਾ ਜਿਹੜਾ ਕੰਮ ਜਿਹੜਾ ਸ਼ੁਰੂ ਕਰ ਸਕੀਏ। ਸਟਾਫ ਵਾਸਤੇ ਵੀ ਜੋ ਰਸਤਾ, ਜੋ ਮੇਨ ਰਸਤੇ ਨੇ, ਉਹਦੇ ਰਾਹੀਂ ਆਉਣਾ ਜਿਹੜਾ ਇਸ ਟਾਈਮ ਤੇ ਬੜਾ ਮੁਸ਼ਕਲ ਹੋਇਆ ਪਿਆ।
ਕੀ ਮੰਗ ਕਰਦੇ ਆਪਾਂ ਉੱਚ ਅਧਿਕਾਰੀ ਤੋਂ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਕੁਛ ਡਿਪਾਰਟਮੈਂਟ ਜਿਹੜੇ ਨੇ ਉਹਦੇ ਨਾਲ ਤਾਲਮੇਲ ਕਰਕੇ ਸਾਨੂੰ ਸਾਫ਼ ਸਫਾਈ ਦਾ ਤੇ ਜਿਹੜਾ ਨੁਕਸਾਨ ਹੋਇਆ ਉਹਦਾ ਕੋਈ ਮੁਆਵਜ਼ਾ ਤੇ ਉਹ ਸਾਫ਼ ਸਫਾਈ ਦੇ ਪ੍ਰਬੰਧ ਵਾਸਤੇ ਸਾਨੂੰ ਹਦਾਇਤਾਂ ਕੀਤੀਆਂ ਜਾਣ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।